ਬਾਜਾਂ ਵਾਲੇ ਪਾਤਸ਼ਾਹ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਚਮਕੌਰ ਦੀ ਗੜੀ ਦੇ ਵਿੱਚ ਸਰਵੰਸ ਵਾਰ ਕੇ ਮਾਲਵੇ ਦਾ ਭਰਮਣ ਕਰਦੇ ਕਰਦਿਆਂ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਪਹੁੰਚੇ ਹਨ। ਆਉਣ ਵਾਲੇ ਸਮੇਂ ਨੂੰ ਬਾਚਦਿਆਂ ਹੋਇਆਂ ਬਾਜਾਂ ਵਾਲੇ ਪਾਤਸ਼ਾਹ ਨੇ ਸਿੰਘਾਂ ਨੂੰ ਧੀਰ ਮੱਲੀਆਂ ਦੇ ਕੋਲ ਭੇਜਿਆ ਕਿ ਜਿਹੜੀ ਗੁਰੂ ਨਾਨਕ ਦੀ ਬਾਣੀ ਦਾ ਕਾਵਿ ਸੰਗ੍ਰਹਿ ਗ੍ਰੰਥ ਤੁਹਾਡੇ ਕੋਲ ਹੈ ਤੇ ਉਹ ਤੁਸੀਂ ਸਾਨੂੰ ਦੇ ਦਿਓ। ਤੇ ਉਹ ਧੀਰ ਮੱਲੀਏ ਵੀ ਅੱਜ ਕੱਲ੍ਹ ਦੇ ਬਾਬਿਆਂ ਦੇ ਨਾਲ ਦੇ ਸਨ। ਉਹਨਾਂ ਨੇ ਮਨ ਵਿੱਚ ਵਿਚਾਰ ਕੀਤੀ ਕਿ ਆਪਣਾ ਤੋਰੀ ਫੁਲਕਾ, ਆਪਣਾ ਬਿਜ਼ਨਸ, ਆਪਣਾ ਵਪਾਰ, ਆਪਣਾ ਧੰਦਾ ਇਸ ਗ੍ਰੰਥ ਸਾਹਿਬ ਕਰਕੇ ਹੈ। ਜੇ ਇਹ ਗ੍ਰੰਥ ਸਾਹਿਬ ਬਾਜਾਂ ਵਾਲੇ ਕਲਗੀਆਂ ਵਾਲਿਆਂ ਨੂੰ ਦੇ ਦਿੱਤਾ ਤੇ ਆਪਣਾ ਤੇ ਧੰਦਾ ਬੰਦ ਹੋ ਜਾਏਗਾ। ਮਨ ਦੇ ਵਿੱਚ ਹੰਕਾਰ ਸੀ, ਸਿੰਘਾਂ ਨੂੰ ਮੋੜ ਕੇ ਜਵਾਬ ਦਿੱਤਾ, ਤੁਸੀਂ ਪਿਛਲੇ 239 ਸਾਲਾਂ ਤੋਂ ਕਹਿੰਦੇ ਆ ਰਹੇ ਹੋ ਕਿ ਗੁਰੂ ਨਾਨਕ ਦੀ ਜੋਤ ਇੱਕ ਹੈ, ਗੁਰੂ ਨਾਨਕ ਦੀ ਸੋਚ ਇੱਕ ਹੈ, ਕੇਵਲ ਸਰੀਰ ਬਦਲਦੇ ਨੇ। ਤੇ ਜੇ ਜੋਤ ਗੁਰੂ ਨਾਨਕ ਦੀ ਹੈ ਤੇ ਜੇ ਜੋਤ ਪੰਚਮ ਪਾਤਸ਼ਾਹ ਦੀ ਹੈ, ਤੇ ਫਿਰ ਕਹਿ ਦਿਓ ਗੁਰੂ ਗੋਬਿੰਦ ਸਿੰਘ ਨੂੰ ਕਿ ਉਹ ਬਾਣੀ ਆਪ ਦੁਬਾਰਾ ਉਚਾਰਨ ਕਰ ਲੈਣ। ਇਹ ਜਵਾਬ ਜਦੋਂ ਆ ਕੇ ਕਲਗੀਆਂ ਵਾਲੇ ਨੂੰ ਸਿੰਘਾਂ ਨੇ ਦਿੱਤਾ, ਸ਼ਮਸ਼ੀਰ ਦੇ ਨਾਲ, ਕਿਰਪਾਨ ਤੇਗ ਦੇ ਨਾਲ ਦੋ ਹੱਥ ਕਰਕੇ ਸਾਹਿਬਾਂ ਦੀ ਬਾਣੀ ਨੂੰ ਲਿਆ ਜਾ ਸਕਦਾ ਸੀ, ਪਰ ਬਾਜਾਂ ਵਾਲੇ ਦਾ ਮਨ ਦਾ ਵਿਚਾਰ ਸੀ, ਜੇ ਅੱਜ ਉਹ ਗ੍ਰੰਥ ਅਸੀਂ ਉਹਨਾਂ ਤੋਂ ਵਾਪਸ ਲੈ ਲਿਆ ਤਾਂ ਆਉਣ ਵਾਲੇ ਸ਼ਰਧਾ ਤੋਂ ਸੱਖਣੇ ਇਹ ਗੱਲ ਕਹਿਣਗੇ ਕਿ ਗੁਰੂ ਨਾਨਕ ਦੀ ਜੋਤ, ਗੁਰੂ ਅਰਜਨ ਦੇਵ ਜੀ ਦੀ ਜੋਤ ਤੇ ਕਲਗੀਆਂ ਵਾਲੇ ਦੀ ਜੋਤ ਦੇ ਵਿੱਚ ਫਰਕ ਸੀ। ਇਸ ਪਵਿੱਤਰ ਧਰਤ ਦੇ ਉੱਪਰ ਭਾਈ ਮਨੀ ਸਿੰਘ ਜੀ ਨੂੰ ਲਿਖਾਰੀ ਲਗਾ ਕੇ, ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਸਹਾਇਕ ਲਿਖਾਰੀ ਲਗਾ ਕੇ ਪੰਚਮ ਪਾਤਸ਼ਾਹ ਨੇ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਰੀ ਬਾਣੀ ਦੁਬਾਰਾ ਉਚਾਰਨ ਹੀ ਨਹੀਂ ਕੀਤੀ। 30 ਰਾਗਾਂ ਦੇ ਵਿੱਚ 31ਵਾਂ ਰਾਗ ਜੈ ਜੈਵੰਤੀ ਦਰਜ ਕਰ ਦਿੱਤਾ ਔਰ ਪੰਜ ਗੁਰੂ ਸਹਿਬਾਨ ਦੇ ਨਾਲ ਛੇਵੇਂ ਗੁਰੂ ਸਹਿਬਾਨ ਨੌਵੇਂ ਨਾਨਕ ਜੀ ਦੀ ਬਾਣੀ ਨੂੰ ਦਰਜ ਕਰਕੇ ਦੁਬਾਰਾ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕਰ ਦਿੱਤੀ। ਕੁਝ ਸਮਾਂ ਹੋਰ ਗੁਜ਼ਰਿਆ, ਕਲਗੀਆਂ ਵਾਲੇ ਪਾਤਸ਼ਾਹ ਨੰਦੇੜ ਮਹਾਰਾਸ਼ਟਰ ਗੋਦਾਵਰੀ ਦੇ ਕੰਢੇ ਤੇ ਪਹੁੰਚੇ। ਦੋ ਪਠਾਣਾਂ ਵੱਲੋਂ ਹਮਲਾ ਕੀਤਾ ਗਿਆ, ਸਰੀਰ ਜ਼ਖਮੀ ਹੋਇਆ। ਮੇਰੇ ਪਾਤਸ਼ਾਹ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਦੀਵਾਨ ਸਜਾਇਆ ਗਿਆ। ਸਜੇ ਦੀਵਾਨ ਦੇ ਅੰਦਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਕੇ ਔਰ ਉਸ ਪ੍ਰਕਾਸ਼ ਦੇ ਅੱਗੇ ਨਾਰੀਅਲ ਰੱਖ ਕੇ, 5 ਪੈਸੇ ਰੱਖ ਕੇ, ਆਪਣਾ ਆਪ ਨਮਸਕਾਰ ਕਰਕੇ, ਆਪਾ ਸਮਰਪਿਤ ਕਰਕੇ, ਸੰਗਤ ਦੇ ਵਿੱਚ ਖੜ ਕੇ ਜਿਸ ਤਰ੍ਹਾਂ ਕਲਗੀਆਂ ਵਾਲੇ ਪਾਤਸ਼ਾਹ ਮੁਖਾਤਬ ਹੋਏ ਨੇ, ਉਸ ਨੂੰ ਮੇਰੇ ਸਾਥੀ ਕਾਵਿ ਰੂਪ ਵਿੱਚ ਇਉਂ ਕਹਿੰਦੇ ਆ ਜੀ।
ਆਗਿਆ ਭਈ ਅਕਾਲੋਂ, ਆਗਿਆ ਭਈ ਅਕਾਲੋਂ ਸਾਜਿਆ ਤੀਜਾ ਪੰਥ ਗਿਆ, ਦਸਾਂ ਗੁਰਾਂ ਦੀ ਦੇਹੀ ਥਾਪਿਆ ਮਹਾਗ੍ਰੰਥ ਗਿਆ। ਦਸਾਂ ਗੁਰਾਂ ਦੀ ਦੇਹੀ ਥਾਪਿਆ ਮਹਾਗ੍ਰੰਥ ਗਿਆ।
ਹਾਂ, ਜਿਸ ਵਿੱਚ ਗਿਆਨ ਖਜ਼ਾਨਾ 36 ਰਚਣ ਹਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਕਬਰਾਂ ਮੜ੍ਹੀ ਮਸਾਣੀ ਸਾਡੇ ਪੂਜਣ ਯੋਗ ਨਹੀਂ, ਕਾਗਾਂ ਤੇ ਹੰਸਾਂ ਦਾ ਹੁੰਦਾ ਇੱਕੋ ਚੋਗ ਨਹੀਂ। ਕਾਗਾਂ ਤੇ ਹੰਸਾਂ ਦਾ ਹੁੰਦਾ ਇੱਕੋ ਚੋਗ ਨਹੀਂ।
ਹਾਂ, ਵੱਖਰਾ ਵੱਖਰਾ ਧਰਮ ਹੈ ਫਿਰਕੇ ਨਿਆਰੇ ਨਿਆਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਅੰਮ੍ਰਿਤ ਧਾਰੀ ਛੱਡਦਾ ਜੋ ਵਿਪਰਨ ਕੀ ਰੀਤ ਨਹੀਂ, ਬਿਲਕੁਲ ਤਾਂ ਉਸ ਉੱਤੇ ਮੈਂ ਕਰਦਾ ਪ੍ਰਤੀਤ ਨਹੀਂ। ਬਿਲਕੁਲ ਤਾਂ ਉਸ ਉੱਤੇ ਮੈਂ ਕਰਦਾ ਪ੍ਰਤੀਤ ਨਹੀਂ।
ਹਾਂ, ਸਿੱਖ ਕਚਹਿਰੀ ਵਿੱਚ ਉਹ ਦੋਸ਼ੀ ਭਾਗਾਂ ਹਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਨਿਰਦੋਸ਼ਾਂ ਦਾ ਕਾਤਲ ਖੁਦ ਨੂੰ ਸਿੱਖ ਕਹਾਵੇ ਨਾ, ਚਿੜੀਆਂ ਉੱਤੇ ਮੇਰੇ ਨਾਂ ਤੇ ਤੀਰ ਚਲਾਵੇ ਨਾ, ਚਿੜੀਆਂ ਉੱਤੇ ਮੇਰੇ ਨਾਂ ਤੇ ਤੀਰ ਚਲਾਵੇ ਨਾ।
ਹਾਂ, ਮੈਂ ਨੀ ਸਾਥੀ ਬਣਨਾ ਪੱਥਰ ਦਿਲ ਹਥਿਆਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਜ਼ੁਲਮ ਸਤਾਏ ਮਜਲੂਮਾਂ ਦੀ ਢਾਰਸ ਬਣਨਾ ਪਊ, ਸਿਦਕੀ ਭਾਈ ਮਤੀ ਦਾਸ ਦੇ ਵਾਰਸ ਬਣਨਾ ਪਊ, ਸਿਦਕੀ ਭਾਈ ਮਤੀ ਦਾਸ ਦੇ ਵਾਰਸ ਬਣਨਾ ਪਊ।
ਹਾਂ, ਜਿਸ ਨੇ ਸਣੇ ਜਲਾਦਾਂ ਆਦਰ ਕੀਤਾ ਆਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਅਮਰ ਸ਼ਹੀਦੀ ਦਾ ਫਲ ਪੱਕਾ ਖਾਣਾ ਚਾਹੂ ਜੋ, ਸਿੱਖੀ ਦੀ ਮੰਜ਼ਲ ਤੇ ਸਿੱਧਾ ਜਾਣਾ ਚਾਹੂ ਜੋ, ਸਿੱਖੀ ਦੀ ਮੰਜ਼ਲ ਤੇ ਸਿੱਧਾ ਜਾਣਾ ਚਾਹੂ ਜੋ।
ਹਾਂ, ਰਸਤਾ ਲੰਘਣਾ ਪੈਣਾ ਸੂਈ ਦੇ ਨਿਖਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਸਦੀਆਂ ਤੋਂ ਸੀ ਰਾਜ ਵਿਦੇਸੀ ਉੱਤੇ ਭਾਰਤ ਦੇ, ਕੁੰਭਕਰਨ ਦੀ ਗੂੜੀ ਨੀਂਦੇ ਸੁੱਤੇ ਭਾਰਤ ਦੇ, ਕੁੰਭਕਰਨ ਦੀ ਗੂੜੀ ਨੀਂਦੇ ਸੁੱਤੇ ਭਾਰਤ ਦੇ।
ਹਾਂ, ਜ਼ੋਰ ਵਿਖਾਉਂਦੇ ਰਹਿਣਾ ਪਾਰਸ ਹੱਥ ਕਰਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਬਾਜਾਂ ਵਾਲੇ ਪਾਤਸ਼ਾਹ ਨੂੰ ਸੰਗਤਾਂ ਨੂੰ ਕਿਹਾ, ਸੰਗਤ ਜੀਓ, ਅੱਜ ਸਰੀਰ ਨਾਲੋਂ ਤੋੜ ਕੇ ਸ਼ਬਦ ਨਾਲ ਜੋੜਨ ਲੱਗਿਆ ਹਾਂ। ਜਿਤਨਾ ਚਿਰ ਇਹ ਕਾਇਨਾਤ ਰਹੇਗੀ, ਮਨੁੱਖਤਾ ਦਾ, ਇਨਸਾਨੀਅਤ ਦਾ, ਸਿੱਖਾਂ ਦਾ ਗੁਰੂ ਗੁਰ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰੂਪ ਵਿੱਚ ਰਹੇਗਾ। ਔਰ ਜਿਤਨਾ ਚਿਰ ਮੇਰਾ ਸਿੱਖ ਬਾਣੀ ਤੇ ਬਾਣੇ ਨਾਲ ਜੁੜਿਆ ਰਹੇਗਾ, ਇਹਨੂੰ ਤੱਤੀ ਵਾ ਨਹੀਂ ਲੱਗੇਗੀ। ਤੇ ਜਿਸ ਦਿਨ ਤੁਸੀਂ ਬਾਣੀ ਤੇ ਬਾਣੇ ਤੋਂ ਦੂਰ ਹੋ ਗਏ, ਫਿਰ ਤੁਹਾਨੂੰ ਦੁਰਕਾਰਿਆ ਜਾਏਗਾ, ਤੁਹਾਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਣਗੀਆਂ। ਤਵਾਰੀਖ ਗਵਾਹ ਹੈ, ਇਤਿਹਾਸ ਸਾਖੀ ਭਰਦਾ ਹੈ। 17ਵੀਂ 18ਵੀਂ ਸਦੀ ਦਾ ਸਮਾਂ ਆਇਆ, ਸਿੱਖਾਂ ਨੂੰ ਬੱਚੇ ਛੱਡਣੇ ਪਏ, ਪਰਿਵਾਰ ਛੱਡਣੇ ਪਏ, ਘਰ ਛੱਡਣੇ ਪਏ, ਖੇਤ ਖਲਿਆਣ ਛੱਡਣੇ ਪਏ, ਪਰ ਜੰਗਲਾਂ ਦੇ ਵਿੱਚ ਵਾਸਾ ਰੱਖਿਆ। ਇੱਕ ਕੇਸਰੀ ਨਿਸ਼ਾਨ ਸਾਹਿਬ ਤੇ ਇੱਕ ਸਤਿਗੁਰਾਂ ਦਾ ਪ੍ਰਕਾਸ਼ ਉਹ ਸਿੱਖਾਂ ਦੀ ਜ਼ਿੰਦਗੀ ਦੇ ਵਿੱਚ ਬਾਣੀ ਅਤੇ ਬਾਣੇ ਦੇ ਰੂਪ ਵਿੱਚ ਰਿਹਾ। ਇਹ ਅਸੀਂ ਗ੍ਰੰਥਾਂ ਚੋਂ, ਕਿਤਾਬਾਂ ਚੋਂ ਪੜ੍ਹਦੇ ਹਾਂ। ਤੇ ਜਿਹੜਾ ਬਹੁਤਿਆਂ ਨੇ ਵੇਖਿਆ ਹੋਏਗਾ, ਦਿੱਲੀ ਦੀ ਹਕੂਮਤ ਦੇ ਨਾਲ ਇੱਕ ਕਿਸਾਨੀ ਸੰਘਰਸ਼ ਲੜਿਆ ਹੈ। 28 ਨਵੰਬਰ 2020 ਨੂੰ ਅਸੀਂ ਦਿੱਲੀ ਪੁੱਜੇ ਸਾਂ ਔਰ ਉਸ ਸਮੇਂ ਉੱਥੇ ਕੋਈ ਸੁਵਿਧਾਵਾਂ ਨਹੀਂ ਸਨ, ਇੱਕ ਧੜ ਨੰਗੀ ਸੜਕ ਸੀ। ਉਹਨਾਂ ਸੜਕਾਂ ਦੇ ਉੱਪਰ ਇਸ਼ਨਾਨ ਦੇ ਲਈ, ਲੰਗਰ ਦੇ ਲਈ, ਰਹਿائش ਦੇ ਲਈ ਉਸ ਅੱਤ ਦੀ ਸਰਦੀ ਦੇ ਵਿੱਚ ਲੋੜੀਂਦੇ ਪ੍ਰਬੰਧ ਨਹੀਂ ਸਨ। ਪਰ ਜਦੋਂ 30 ਨਵੰਬਰ ਦਾ ਅੰਮ੍ਰਿਤ ਵੇਲਾ ਹੋਇਆ, ਰਾਤ ਦੇ ਚੌਥੇ ਪਹਿਰ ਦਾ ਆਗਾਜ਼ ਕਿਸੇ ਅਜ਼ਾਨ ਦੇ ਨਾਲ ਨਹੀਂ, ਕਿਸੇ ਆਰਤੀ ਦੇ ਨਾਲ ਨਹੀਂ, ਸਾਹਿਬਾਂ ਦੇ ਮੁੱਖ ਵਾਕ ਦੇ ਨਾਲ ਹੋਇਆ। ਔਰ ਜਿਤਨਾ ਚਿਰ ਉਹ ਸੰਘਰਸ਼ ਚੱਲਿਆ, ਉਸ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਅੰਮ੍ਰਿਤ ਵੇਲੇ ਗੁਰੂ ਦੀਆਂ ਲਾਡਲੀਆਂ ਫੌਜਾਂ ਸਾਹਿਬਾਂ ਦਾ ਪ੍ਰਕਾਸ਼ ਕਰਕੇ, ਨਿਤਨੇਮ ਕਰਕੇ ਆਸਾ ਜੀ ਦੀ ਵਾਰ ਦੇ ਦੀਵਾਨ ਸਜਾਉਂਦੀਆਂ ਰਹੀਆਂ। ਔਰ ਉਹੀ ਇੱਕ ਕਾਰਨ ਬਣਿਆ ਕਿ ਕਿਸੇ ਦੀ ਨਾ ਸੁਣਨ ਮੰਨਣ ਵਾਲੇ, ਕਿਸੇ ਦੇ ਅੱਗੇ ਨਾ ਝੁਕਣ ਵਾਲੇ ਦੀ ਧੌਣ ਦਾ ਕਿੱਲਾ ਕੱਢ ਕੇ ਗੁਰੂ ਨਾਨਕ ਪਾਤਸ਼ਾਹ ਦੇ ਆਗਮਨ ਪੁਰਬ ਦੇ ਉੱਪਰ ਆਪਣੇ ਕਿਸਾਨਾਂ ਨੂੰ, ਆਪਣੇ ਪੰਜਾਬੀਆਂ ਤੇ ਸਿੱਖਾਂ ਨੂੰ ਸਾਹਿਬਾਂ ਨੇ ਫਤਿਹ ਬਖਸ਼ੀ ਹੈ।